ਇੰਡੀਅਨ ਯੂਥ ਕਾਂਗਰਸ ਦਾ ਸਥਾਪਨਾ ਦਿਹਾੜਾ ਜ਼ਿਲ੍ਹਾ ਪ੍ਰਧਾਨ ਅਭੈ ਸ਼ਰਮਾ ਦੀ ਅਗਵਾਈ ਹੇਠ ਬੂਟੇ ਵੰਡ ਕੇ ਮਨਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਹੋਇਆਂ ਜ਼ਿਲ੍ਹਾ ਪ੍ਰਧਾਨ ਅਭਿਅਮ ਸ਼ਰਮਾ ਨੇ ਕਿਹਾ ਕਿ ਅੱਜ ਉਹਨਾਂ ਵੱਲੋਂ 200 ਬੂਟੇ ਵੰਡੇ ਗਏ ਨੇ। ਉਹਨਾਂ ਨੇ ਕਿਹਾ ਕਿ ਬੂਟੇ ਵੰਡਦੇ ਹੋਇਆਂ ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਲੋਕ ਇਹਨਾਂ ਬੂਟਿਆਂ ਨੂੰ ਲਾਉਣ, ਇਹਨਾਂ ਦੀ ਦੇਖਭਾਲ ਕਰਨ ਤੇ ਇਹਨਾਂ ਨੂੰ ਪਾਲਣ ਵੀ, ਤਾਂ ਜੋ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਹੈ ਉਹ ਸਾਫ਼ ਸੁਥਰਾ, ਪ੍ਰਦੂਸ਼ਣ ਰਹਿਤ ਤੇ ਬਿਮਾਰੀਆਂ ਤੋਂ ਪਰੇ ਹੋਵੇ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਲੋਕਾਂ ਨੇ ਆਪ ਅੱਗੇ ਆ ਕੇ ਮੰਗ ਕੇ ਬੂਟੇ ਲਏ ਨੇ, ਉਹ ਸਾਫ਼ ਝਲਕਦਾ ਹੈ ਕਿ ਲੋਕ ਵੀ ਚਾਹੁੰਦੇ ਨੇ ਕਿ ਉਹਦਾ ਆਸਾ ਪਾਸਾ ਹਰਿਆ ਭਰਿਆ ਹੋਵੇ ਤੇ ਸਾਫ਼ ਸੁਥਰਾ ਹੋਵੇ ਤੇ ਨਾਲ ਹੀ ਬਿਮਾਰੀਆਂ ਤੋਂ ਪਰੇ ਹੋਵੇ। ਉਹਨਾਂ ਨੇ ਕਿਹਾ ਕਿ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਇਹ ਆਦੇਸ਼ ਦਿੱਤਾ ਗਿਆ ਸੀ ਕਿ ਇਸ ਮੌਕੇ ਦੇ ਉੱਤੇ ਇਸ ਦਿਹਾੜੇ ਨੂੰ ਖਾਸ ਬਣਾਉਣ ਕਰਕੇ ਬੂਟਿਆਂ ਦੀ ਵੰਡ ਕੀਤੀ ਜਾਵੇ। ਇਸ ਮੌਕੇ ਤੇ ਯੂਥ ਕਾਂਗਰਸ ਪੰਜਾਬ ਦੇ ਜਨਰਲ ਸੈਕਟਰੀ ਤੋਸ਼ਿਤ ਮਹਾਜਨ, ਸੀਨੀਅਰ ਲੀਡਰ ਰਜਤ ਸ਼ਰਮਾ, ਵੀਰੇਨ ਸਾਗਰ ਭੱਟੀ, ਜ਼ਿਲ੍ਹਾ ਅਧਿਅਕਸ਼ OBC ਮੋਰਚਾ ਕੁਲਜੀਤ ਸੈਣੀ, ਸਰਪੰਚ ਭਾਰਤ ਭੂਸ਼ਣ ਤੇ ਸ਼ੁਭਮ ਮੌਜੂਦ ਸਨ।
ਜਿਵੇਂ ਤੁਹਾਨੂੰ ਪਤਾ, ਅੱਜ ਯੂਥ ਕਾਂਗਰਸ ਦਾ ਫਾਊਂਡੇਸ਼ਨ ਡੇ ਹੈ। ਸਾਨੂੰ ਸਾਡੇ ਪੰਜਾਬ ਪ੍ਰਧਾਨ ਮੋਹਿਤ ਮਹਿੰਦਰਾ ਜੀ ਵੱਲੋਂ, ਸਾਡੇ ਹਰਮਨ ਪਿਆਰੇ ਨੇਤਾ ਰਾਹੁਲ ਗਾਂਧੀ ਜੀ ਵੱਲੋਂ ਇਹ ਡਾਇਰੈਕਸ਼ਨਸ ਹੋਈਆਂ ਪੰਜਾਬ ਯੂਥ ਕਾਂਗਰਸ ਨੂੰ ਕਿ ਅੱਜ ਅਸੀਂ ਆਪਣੇ ਯੂਥ ਕਾਂਗਰਸ ਦੇ ਫਾਊਂਡੇਸ਼ਨ ਡੇ ਤੇ ਟਰੀ ਪਲਾਂਟੇਸ਼ਨ ਡਰਾਈਵ ਚਲਾਈਏ, ਟਰੀ ਡਿਸਟ੍ਰੀਬਿਊਸ਼ਨ ਡਰਾਈਵ ਚਲਾਈਏ। ਜਿੱਦਾਂ ਕਿ ਸੌਣ ਦਾ ਮਹੀਨਾ, ਤੁਹਾਨੂੰ ਸਾਰਿਆਂ ਨੂੰ ਪਤਾ, ਗਰਮੀ ਬੇਅੰਤਾਂ ਦੀ ਪੈ ਚੁੱਕੀ ਹੈ। ਸੋ ਇਸੇ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਸਾਰੇ ਪੰਜਾਬ ਯੂਥ ਕਾਂਗਰਸ ਨੇ, ਪਠਾਨਕੋਟ ਯੂਥ ਕਾਂਗਰਸ ਨੇ ਇਹ ਟਰੀ ਪਲਾਂਟੇਸ਼ਨ ਡਰਾਈਵ ਚਲਾਈ ਹੈ, ਟਰੀ ਡਿਸਟ੍ਰੀਬਿਊਸ਼ਨ ਡਰਾਈਵ ਚਲਾਈ ਹੈ, ਜਿਹਦੇ ਵਿੱਚ ਅੱਜ ਤੁਸੀਂ ਦੇਖਿਆ ਕਿ ਕੱਲੀਆਂ ਫੋਟੋਆਂ ਨਹੀਂ ਹੋਈਆਂ, ਇਹਦੇ ਵਿੱਚ ਅਸੀਂ ਹਰ ਰਾਹ ਜਾਂਦੇ ਨੂੰ ਪੌਦਾ ਗਿਫਟ ਕੀਤਾ ਹੈ ਤੇ ਉਹ ਪੌਦੇ ਨਾਲ ਅਰਜ਼ ਕੀਤੀ ਹੈ, ਬੇਨਤੀ ਕੀਤੀ ਹੈ ਕਿ ਉਸ ਪੌਦੇ ਨੂੰ ਵਧੀਆ ਤਰੀਕੇ ਨਾਲ ਉਹਦੀ ਦੇਖਭਾਲ ਕਰਕੇ ਉਹਨੂੰ ਪਾਲਿਆ ਜਾਏ, ਉਹਨੂੰ ਵੱਡਾ ਕੀਤਾ ਜਾਏ, ਤਾਂ ਜੋ ਉਹ ਸਾਡੇ ਐਨਵਾਇਰਮੈਂਟ ਦੇ ਵਿੱਚ ਇੱਕ ਵਧੀਆ ਤਰੀਕੇ ਦਾ ਆਪਣਾ ਸਾਥ ਦੇ।
ਕਿੰਨੇ ਪਲਾਂਟ ਸਰ ਡਿਸਟ੍ਰੀਬਿਊਟ ਕੀਤੇ ਜੀ?
ਜੀ, ਅੱਜ ਅਸੀਂ 200 ਪਲਾਂਟ ਡਿਸਟ੍ਰੀਬਿਊਟ ਕੀਤਾ ਇੱਥੇ। ਤੁਸੀਂ ਦੇਖ ਰਹੇ ਹੋ ਕਿ ਮੈਂ ਪਠਾਨਕੋਟ ਵਾਸੀਆਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਡੀ ਡਰਾਈਵ ਨੂੰ ਇੰਨਾ ਦਿਲ ਨਾਲ ਲਾਇਆ ਕਿ ਅਸੀਂ ਬੂਟੇ ਰੱਖੇ ਬਾਅਦ ਚ ਤੇ ਮਿੰਟਾਂ ਸਕਿੰਟਾਂ ਤੋਂ ਪਹਿਲੇ ਉਹ ਬੂਟੇ ਲੋਕ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਲੈ ਕੇ ਚੱਲ ਗਏ।
ਹੋਰ ਕੀ ਪ੍ਰਯਾਸ ਰਹਿਣਗੇ ਤੁਹਾਡੇ?
ਹੋਰ ਯੂਥ ਕਾਂਗਰਸ, ਜਿਵੇਂ ਤੁਹਾਨੂੰ ਪਤਾ, ਹਰ ਜਗ੍ਹਾ ਪਠਾਨਕੋਟ ਯੂਥ ਕਾਂਗਰਸ ਤਤਪਰ ਰਹਿੰਦੀ ਹੈ ਪਠਾਨਕੋਟ ਵਾਸੀਆਂ ਲਈ। ਕਿਸੇ ਤਰੀਕੇ ਦੀ ਵੀ ਮਦਦ ਦੇ ਵਿੱਚ ਕਦੇ ਵੀ ਪਠਾਨਕੋਟ ਯੂਥ ਕਾਂਗਰਸ ਪਿੱਛੇ ਨਹੀਂ ਹਟਦੀ। ਇੰਨਾ ਕੁ ਮੇਰਾ ਸੁਨੇਹਾ, ਜਿੱਥੇ ਵੀ ਪਠਾਨਕੋਟ ਵਾਲਿਆਂ ਨੂੰ ਸਾਡੀ ਲੋੜ ਮਹਿਸੂਸ ਹੋਏ, ਚਾਹੇ ਉਹ ਪਰਿਵਾਰਕ ਹੋਏ, ਚਾਹੇ ਉਹ ਕੋਈ ਨਿੱਜੀ ਹੋਏ, ਕਿਸੇ ਤਰੀਕੇ ਦੀ ਵੀ, ਅਸੀਂ 24 ਘੰਟੇ ਹਾਜ਼ਰ ਹਾਂ ਜੀ।
ਅੱਜ ਜੋ ਪੰਜਾਬ ਯੂਥ ਕਾਂਗਰਸ ਵੱਲੋਂ ਬੜਾ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਯੂਥ ਕਾਂਗਰਸ ਫਾਊਂਡੇਸ਼ਨ ਡੇ ਦੇ ਸੰਦਰਭ ਦੇ ਵਿੱਚ, ਔਰ ਸਾਡੇ ਜ਼ਿਲ੍ਹਾ ਪ੍ਰਧਾਨ ਅਭਿਅਮ ਸ਼ਰਮਾ ਜੀ ਵੱਲੋਂ ਲਗਭਗ 200 ਤੋਂ ਉੱਪਰ ਪੌਦੇ ਵੰਡੇ ਗਏ ਔਰ ਪਬਲਿਕ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ।
ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਡਾ ਪਠਾਨਕੋਟ ਇੱਕ ਅਰਧ ਪਰਬਤੀय ਖੇਤਰ ਹੈ, ਉਸ ਦੇ ਬਾਵਜੂਦ ਵੀ ਇੱਥੇ ਇੰਨੀ ਗਰਮੀ ਪਈ ਹੈ। ਇਹ ਦਰਸਾਉਂਦਾ ਹੈ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਪੇੜ ਪੌਦਿਆਂ ਦੀ ਬਹੁਤ ਸਖਤ ਆਵਸ਼ਕਤਾ ਹੈ ਔਰ ਇਹ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ ਸਾਡੇ ਯੂਥ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਭਿਅਮ ਸ਼ਰਮਾ ਜੀ ਦੁਆਰਾ ਕਿ ਹਰ ਘਰ ਦੇ ਵਿੱਚ ਇੱਕ ਇੱਕ ਬੂਟਾ ਪਹੁੰਚਾਇਆ ਜਾਏ ਔਰ ਰੋਡ ਦੇ ਉੱਪਰ ਪੇੜ ਲਗਾਏ ਜਾਣ, ਤਾਂ ਕਿ ਸਾਡਾ ਜਿਹੜਾ ਪਰਿਆਵਰਨ ਹੈ ਉਹ ਸੁਰੱਖਿਅਤ ਹੋ ਸਕੇ। ਧੰਨਵਾਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.